ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਸੁੱਖੇ ਅਮਲੀ ਦੀ ਨਾ ਅੱਜ ਜਿਹੜੀ ਮੈਂ ਸਪੀਚ ਸੁਣੀ ਹੈ, ਭਾਸ਼ਣ ਸੁਣਿਆ, ਲੈਕਚਰ, ਕਹਿੰਦਾ ਆ ਕੇਜਰੀਵਾਲ ਜਿਹੜਾ ਤੇ ਆ ਭਗਵੰਤ ਮਾਨ ਜਿਹੜਾ, ਇਹ ਤੁਹਾਡੀਆਂ ਜ਼ਮੀਨਾਂ ਤੇ ਡਾਕੇ ਮਾਰਨਗੇ, ਡਾਕੇ। ਠੀਕ ਹੈ, ਕੀ ਗੱਲ ਕਰਦਾ? ਉਹ ਜਿਹੜਾ ਲੈਂਡਿੰਗ ਪੂਲ ਸਕੀਮ ਆਈ ਹੈ, ਜਿਹੜੀ ਜ਼ਮੀਨ ਰਿਕੁਆਇਰ ਹੋਣੀ ਹੈ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਵਿੱਚ ਪਿੰਡਾਂ ਦੀ, ਤੇ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ, ਜੇ ਲੋੜ ਪਈ ਤਾਂ ਕੁਰਬਾਨੀ ਵੀ ਦੇ ਦਿਆਂਗੇ। ਅੱਛਾ, ਇਦਾਂ ਹੀ ਇਹਦੇ ਘਰ ਵਾਲੀ ਜਿਹੜੀ ਆ ਬੀਬਾ ਹਰਸਿਮਰਤ ਕੌਰ ਬਾਦਲ, ਉਹਦੀ ਤੁਹਾਨੂੰ ਇੱਕ ਸਟੇਟਮੈਂਟ ਚੇਤੇ ਹੋਣੀ ਹੈ। ਕਹਿੰਦੀ ਐਸ ਵਾਈ ਐਲ ਜੇ ਨਹਿਰ ਕੱਢਣ ਦੀ ਤੁਸੀਂ ਸੋਚੀ ਵੀ ਨਾ, ਮੈਂ ਡਾਂਗ ਲੈ ਕੇ ਜਾਊਂ ਉੱਥੇ ਸਭ ਤੋਂ ਪਹਿਲਾਂ। ਹੁਣ ਉਹ ਪਤਾ ਨਹੀਂ ਡਾਂਗ ਕਿੱਥੇ ਟੁੱਟ ਟੱਟ ਗਈ, ਪਤਾ ਨਹੀਂ ਬਾਦਲ ਸਾਹਿਬ ਦੇ ਨਾਲ ਹੀ ਮਚਾਤੀ, ਉਹ ਖਤਮ ਕਰਤਾ ਕੰਮ। ਅੱਛਾ, ਮੈਂ ਚੇਤੇ ਕਰਾਉਣਾ ਇਹਨਾਂ ਨੀਲੀਆਂ ਪੱਗਾਂ ਵਾਲਿਆਂ ਨੂੰ ਵੀ ਤੁਹਾਡਾ ਜਿਹੜਾ ਇਹ ਸੁੱਖਾ ਗੱਪੀ ਅਮਲੀ ਹੁਣ ਖਾ ਕੇ ਪਾਈਆ ਫੀਮ ਬੋਲੀ ਜਾਂਦਾ ਹੈ, ਇਹਨੂੰ ਪੁੱਛ ਤਾਂ ਲਓ, ਜਦੋਂ ਬੀਜੇਪੀ ਵਾਲੇ ਸੈਂਟਰ ਸਰਕਾਰ ਕਿਸਾਨ ਵਿਰੋਧੀ ਬਿੱਲ ਲੈ ਕੇ ਆਈ ਸੀ ਤੇ ਉਦੋਂ ਸਭ ਤੋਂ ਜ਼ਿਆਦਾ ਫਾਇਦੇ ਇਹਨਾਂ ਨੇ ਗਿਣਾਏ ਸੀ। ਵੱਡਾ ਬਾਦਲ ਲੱਗਿਆ ਰਿਹਾ, ਕਿਸਾਨਾਂ ਦੀ ਆਮਦਨ ਜਿਹੜੀ ਦੁੱਗਣੀ ਹੋ ਜੋ, ਨੰਨ੍ਹੀ ਛਾਂ ਬੀਬਾ ਹਰਸਿਮਰਤ ਕੌਰ ਲੱਗੀ ਰਹੀ, ਕਿਸਾਨਾਂ ਨੂੰ ਲਾਭ ਬੜਾ ਹੋਣਾ, ਤੇ ਆਪ ਵੀ ਇਹ ਭਕਾਈ ਮਾਰੀ ਗਿਆ। ਤੇ ਜਦੋਂ ਕਿਸਾਨਾਂ ਨੇ ਪੰਜਾਬ ਵਿੱਚ ਘੇਰਾ ਪਾ ਕੇ ਫੇਰਿਆ ਛਿੱਤਰ, ਫਿਰ ਕਹਿੰਦੇ ਅਸੀਂ ਅਸਤੀਫਾ ਦਿੰਨੇ ਆ, ਅਸੀਂ ਕੁਰਬਾਨੀ ਦਿੰਨੇ ਆ। ਬੀਬੀ ਐਮਪੀ ਸੀ, ਬੀਬੀ ਨੇ ਅਸਤੀਫਾ ਦਿੱਤਾ। ਜਾਣੀ ਕਿ ਇਹ ਲੋਕ ਸ਼ਰਮ ਨਹੀਂ ਮੰਨਦੇ ਵੀ ਸਾਡੀ ਅਖਬਾਰਾਂ ਦੀਆਂ ਸੁਰਖੀਆਂ ਕਟਿੰਗ ਪਈ ਹੈ, ਸਾਡੀਆਂ ਵੀਡੀਓ ਪਈਆਂ ਨੇ। ਅੱਗੇ ਵਾਲਾ ਕੰਮ ਥੋੜੀ ਹੈ ਵੀ ਲੁਧਿਆਣੇ ਕੀ ਬੋਲ ਗਏ, ਬਠਿੰਡੇ ਕੀ ਬੋਲ ਗਏ, ਮੋਗੇ ਕੀ ਬੋਲ ਗਏ। ਹੁਣ ਤਾਂ ਅਗਲੇ ਫੋਨ ਦੇ ਵਿੱਚ ਜੋ ਤੁਸੀਂ ਬੋਲਤਾ ਉਦੋਂ ਹੀ ਵੀਡੀਓ ਕੱਢ ਕੇ ਚਲਾਉਂਦੇ ਵੀ ਆਹ ਦੇਖ ਅਮਲੀਆ ਕੀ ਬੋਲਦਾ ਸੀ, ਤੇਰੀ ਸਟੇਟਮੈਂਟ ਹੈ। ਜਾਣੀ ਕਿ ਇੰਨੇ ਬੇਵਕੂਫ ਬੰਦੇ ਨੇ, ਸਮਝ ਹੀ ਨਹੀਂ ਰਹੇ ਵੀ ਅਸੀਂ ਕਿਹਨੂੰ ਕੀ ਕਹਿ ਰਹੇ ਹਾਂ। ਫਿਰ ਪਤਾ ਕਹਿੰਦਾ, ਲੈ ਦੋ ਹਜ਼ਾਰ ਸਤਾਈ 'ਚ ਸਾਡੀ ਸਰਕਾਰ ਆ ਜੂ ਤੇ ਤੁਹਾਡੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ। ਇਹਨੂੰ ਪਹਿਲਾਂ ਬੇਵਕੂਫ ਨੂੰ ਪੁੱਛੋ ਵੀ ਲੁਧਿਆਣੇ ਕੀ ਹੋਇਆ, ਉਹ ਤੁਹਾਡਾ ਵਕੀਲ ਕਿਹੜਾ ਸੀ ਜਿਹਦੀ ਜ਼ਮਾਨਤ ਜ਼ਬਤ ਹੋਈ ਹੈ?
ਤੁਸੀਂ ਤਾਂ ਨਾ ਹੁਣ ਮੈਂ ਤੁਹਾਨੂੰ ਇੱਕ ਮਸ਼ਵਰਾ ਦੇਣਾ ਹੈ, ਵੈਸੇ ਮੈਂ ਇਹ ਗੱਲ ਕਹਿਣੀ ਨਹੀਂ ਚਾਹੁੰਦਾ ਸੀ ਪਰ ਕਹਿ ਦਿੰਦੇ ਆ। ਵਿਸਕੀ ਬਹੁਤ ਬ੍ਰਾਂਡਾਂ ਦੀ ਆਈ ਹੋਈ ਹੈ, ਬੀਅਰ ਦੇ ਬਹੁਤ ਬ੍ਰਾਂਡ ਆਏ ਆ, ਤੇ ਮੁਰਗੇ ਮਰਗੇ ਤੁਸੀਂ ਘਰੇ ਰੱਖੇ ਹੋਏ ਨੇ, ਭੇਡਾਂ ਰੱਖੀਆਂ ਹੋਈਆਂ ਨੇ, ਬੱਕਰੇ ਬੁੱਕਰੇ ਬੱਕਰੀਆਂ ਰੱਖੀਆਂ ਨੇ। ਤੁਸੀਂ ਤਾਂ ਵਧੀਆ ਬੱਕਰੇ ਦਾ ਅਚਾਰ ਪਾਓ ਤੇ ਦੁਪਹਿਰ ਵੇਲੇ ਠੰਡੀ ਬੀਅਰ ਪੀਆ ਕਰੋ, ਜਦੋਂ ਚਾਰ ਕੁ ਵਜੇ ਵਧੀਆ ਵਿਸਕੀ ਪੀਆ ਕਰੋ। ਤੁਸੀਂ ਕੀ ਲੈਣਾ ਚੋਣਾਂ ਤੋਂ? ਬਹੁਤ ਕੁਛ ਆ ਤੁਹਾਡੇ ਕੋਲ ਲੁੱਟ ਖਸੁੱਟ ਦਾ। ਕੋਈ ਨਵਾਂ ਮੁੰਡਾ ਆ ਜਾਣ ਦਿਓ, ਕੋਈ ਨਵਾਂ ਲੀਡਰ ਆ ਜਾਣ ਦਿਓ, ਕੋਈ ਪੰਜਾਬ ਦੀ ਗੱਲ ਕਰ ਲੂਗਾ। ਕਿਉਂ ਨਹੀਂ ਤੁਸੀਂ ਕੁਛ ਕਰਨ ਦਿੰਦੇ? ਅੱਛਾ, ਇੱਕ ਛੋਟੀ ਜਿਹੀ ਨਾ ਖੇਡ ਹੁੰਦੀ ਸੀ ਗੁੱਲੀ ਡੰਡਾ, ਪਤਾ? ਉਹ ਜਿਹਦੇ ਉੱਤੇ ਗੁੱਲੀ ਰੱਖ ਕੇ ਡੰਡਾ ਫਸਾ ਕੇ ਦੂਰ ਮਾਰਦੇ, ਉਹਨੂੰ ਗੱਭ ਕਹਿੰਦੇ ਹੁੰਦੇ ਸੀ ਸਾਡੇ ਮਾਲਵੇ ਵਿੱਚ। ਤਾਂ ਉਹ ਛੋਟੇ ਜਵਾਕ ਹੀ ਕਹਿੰਦੇ ਸੀ ਜੇ ਲੜ ਪੈਂਦੇ, ਕਹਿੰਦੇ ਨਾ ਮੈਂ ਖੇਡਣਾ ਨਾ ਖੇਡਣ ਦੇਵਾਂ, ਮੈਂ ਤਾਂ ਕੁੱਤੇ ਵਿੱਚ ਵਾਸ਼ਰੂਮ ਕਰੂੰਗਾ। ਵੈਸੇ ਉਹ ਕੁਛ ਹੋਰ ਕਹਿੰਦੇ ਸੀ ਵੀ ਮੈਂ ਤਾਂ ਕੁੱਤੇ ਵਿੱਚ ਵਾਸ਼ਰੂਮ ਕਰੂੰਗਾ। ਆ ਉਹਨਾਂ ਬੱਚਿਆਂ ਦੀ ਖੇਡ ਹੁੰਦੀ ਸੀ, ਇਦਾਂ ਉਹ ਕਚੀਰਾ ਪਾ ਕੇ ਲੜਦੇ ਸੀ। ਇਦਾਂ ਹੁਣ ਇਹ ਨੀਲੀਆਂ ਪੱਗਾਂ ਵਾਲੇ ਆ ਵੀ ਨਾ ਅਸੀਂ ਕੁਛ ਕੀਤਾ, ਨਾ ਕਿਸੇ ਨੂੰ ਕੁਛ ਕਰਨ ਦਈਏ, ਅਸੀਂ ਤਾਂ ਬਸ ਇਦਾਂ ਹੀ ਹਲੇਲੂਇਆ, ਜੈ ਸ੍ਰੀ ਰਾਮ, ਪਤਾ ਨਹੀਂ ਅੱਲਾਹੂ ਅਕਬਰ, ਵਿੱਚ ਹੀ ਬੋਲੇ ਸੋ ਨਿਹਾਲ, ਪਤਾ ਨਹੀਂ ਕੀ ਅੱਗ ਸਵਾਹ ਖਾ ਕੇ ਬੋਲਦੇ ਆ, ਸ਼ਰਮ ਹੀ ਨਹੀਂ ਮੰਨਦੇ। ਕਿੱਥੇ ਆਊ ਤੁਹਾਡੀ ਸਰਕਾਰ? ਪਾਕਿਸਤਾਨ ਵਿੱਚ ਆਊ, ਅਮਰੀਕਾ ਵਿੱਚ ਆਊ, ਪੰਜਾਬ ਵਿੱਚ ਤਾਂ ਆਉਂਦੀ ਨਹੀਂ। ਪੰਜਾਬ ਵਿੱਚ ਤਾਂ ਮੈਂ ਇਕੱਲਾ ਹੀ ਨਹੀਂ ਪੈਰ ਲੱਗਣ ਦਿੰਦਾ ਤੁਹਾਡੇ। ਜਿਹੜਾ ਮਰਜ਼ੀ ਲੀਡਰ ਬੁਲਾ ਲਿਓ, ਜਿਹੜਾ ਮਰਜ਼ੀ ਬੁਲਾਰਾ ਆ ਲਿਓ ਬੁਲਾ ਲਿਓ, ਛਿੱਤਰ ਹੀ ਛਿੱਤਰ ਫੇਰਾਂਗੇ ਫੜ ਕੇ। ਪਤਾ ਹੈ ਤੁਹਾਨੂੰ ਸਾਰਾ ਕੁਝ, ਲੋਕਾਂ ਦੱਸਤਾ ਮੈਂ ਵੀ ਇਹ ਇਹ ਸਿਰੇ ਦੇ ਬੇਵਕੂਫ ਬੰਦੇ ਨੇ। ਅੱਛਾ, ਮੈਨੂੰ ਨਾ ਇੱਕ ਇਹਦੀ ਮੈਂ ਗੱਲ ਪਹਿਲਾਂ ਵੀ ਸੁਣਾਈ ਸੀ, ਇਹ ਇਹੋ ਜਿਹਾ ਬੇਵਕੂਫ ਬੰਦਾ ਹੈ, ਜੇ ਚਾਹ ਪੀ ਲਈ ਇਹਨੂੰ ਤਾਂ ਭੁੱਲ ਜਾਂਦਾ ਹੈ, ਲੱਸੀ ਪੀ ਲਈ ਤਾਂ ਭੁੱਲ ਜਾਂਦਾ। ਇਹਦਾ ਡਰਾਈਵਰ ਕਹਿੰਦਾ ਨਾ, ਇੱਕ ਵਾਰੀ ਕਿਸੇ ਨੂੰ ਗੱਲ ਸੁਣਾਉਂਦਾ ਸੀ, ਕਹਿੰਦਾ ਪਹਿਲਾਂ ਲੱਸੀ ਪੀ ਗਿਆ ਕਿਲੋ, ਦਸ ਕੁ ਮਿੰਟਾਂ ਬਾਅਦ ਕਹਿੰਦਾ ਚਾਹ ਬਣਾਓ, ਤੇ ਫਿਰ ਕਹਿੰਦਾ ਉਲਟੀਆਂ ਲੱਗ ਗਈਆਂ। ਜਿਹੜੇ ਬੰਦੇ ਨੂੰ ਇਹ ਨਹੀਂ ਪਤਾ ਵੀ ਲੱਸੀ ਤੋਂ ਬਾਅਦ ਚਾਹ ਨਹੀਂ ਪੀਦੀ, ਚਾਹ ਤੋਂ ਬਾਅਦ ਲੱਸੀ ਨਹੀਂ ਪੀਦੀ, ਉਹ ਬੰਦੇ ਪੰਜਾਬ ਦੇ ਮੁੱਖ ਮੰਤਰੀ ਬਣਨ ਨੂੰ ਫਿਰਦੇ ਆ। ਸ਼ਰਮ ਨਹੀਂ ਆਉਂਦੀ? ਇਹਨੂੰ ਕਿਰਪਾਨ ਨਹੀਂ ਪਾਉਣੀ ਆਉਂਦੀ ਵੀ ਕਿੱਧਰ ਦੀ ਸਿੱਧੇ ਪਾਸੇ ਦੀ ਹੈ, ਕਿੱਧਰ ਦੀ ਪੁੱਠੇ ਪਾਸੇ ਦੀ ਹੈ। ਇੱਦਾਂ ਇਦਾਂ ਦੇ ਲੋਕ ਹੈ ਇਹ। ਸ਼ਰਮ ਨਹੀਂ ਆਉਂਦੀ ਤੁਹਾਨੂੰ ਮਾੜੀ ਮੋਟੀ ਯਾਰ? ਜੇ ਕੋਈ ਨਵਾਂ ਮੁੰਡਾ ਆਉਂਦਾ ਲੀਡਰ, ਕੋਈ ਕੰਮ ਕਰਨਾ ਚਾਹੁੰਦਾ, ਉਹਨੂੰ ਕਰ ਲੈਣ ਦਿਓ ਯਾਰ। ਤੁਸੀਂ ਬਥੇਰਾ ਪੰਜਾਬ ਨੂੰ ਲੁੱਟ ਲਿਆ, ਬਥੇਰਾ ਕੁਛ ਤੁਸੀਂ ਬੇੜਾ ਗਰਕ ਕਰਤਾ ਪੰਜਾਬ ਦਾ, ਕਾਹਦੇ ਲਈ ਹੈ? ਨਾਲੇ ਤੁਹਾਡੇ ਕੋਲੇ ਉਹ ਸ਼੍ਰੋਮਣੀ ਕਮੇਟੀ ਨਾਲ ਗੋਲਕਾਂ ਹੈਗੀਆਂ ਨੇ, ਉਹ ਖਾਈ ਚਲੋ ਜਿੰਨੀਆਂ ਮਰਜ਼ੀ, ਲੰਗਰ ਪਕਾਉਣ ਦੀ ਲੋੜ ਨਹੀਂ, ਫੋਨ ਹੀ ਕਰਨਾ ਹੁੰਦਾ ਵੀ ਮੂੰਗੀ ਬਣੀ ਹੈ, ਛੋਲੇ ਬਣੇ ਨੇ, ਖੀਰ ਬਣੀ ਹੈ, ਟਿਫਨ 'ਚ ਪਾ ਕੇ ਵਗ ਜਾਂਦਾ, ਗੱਡੀ ਭਰ ਕੇ ਲੈ ਜਾਇਆ ਕਰੋ।
ਨਾ ਦੁੱਧ ਲੈਣ ਦੀ ਲੋੜ, ਨਾ ਠੰਡੇ ਲੈਣ ਦੀ ਲੋੜ, ਨਾ ਦੇਗ ਲੈਣ ਦੀ ਲੋੜ, ਨਾ ਕੁਛ ਲੈਣ ਦੀ ਲੋੜ ਨਹੀਂ। ਕੱਪੜਾ ਵੀ ਉੱਥੋਂ ਜਾਂਦਾ ਸਾਨੂੰ ਵਾਧੂ, ਨੀਲੀਆਂ ਪੱਗਾਂ ਉੱਥੋਂ ਜਾਂਦੀਆਂ ਨੇ। ਕਿਉਂ ਜਲੂਸ ਕੱਢੀ ਜਾਂਦੇ ਹੋ? ਕਰ ਲੈਣ ਦਿਓ ਕਿਸੇ ਨੂੰ ਕੁਛ ਯਾਰ। ਪਰ ਜੇ ਨਾ ਐਤਕੀ ਲੋਕਾਂ ਨੇ ਤੁਹਾਡੇ ਛਿੱਤਰ ਨਾ ਫੇਰੇ, ਮੇਰਾ ਨਾਂ ਬਦਲ ਕੇ ਕੁਛ ਹੋਰ ਰੱਖ ਦਿਓ। ਤੁਹਾਨੂੰ ਮੈਂ ਦੱਸਤੀ ਗੱਲ, ਲੋਕ ਤੁਹਾਡੇ ਤੋਂ ਬਹੁਤ ਅੱਕੇ ਹੋਏ ਆ। ਆ ਜਿਹੜੇ ਤੁਹਾਡੇ ਜੈਕਾਰੇ ਛੱਡਣ ਵਾਲੇ ਰੱਖੇ ਨਾ ਨਸ਼ੇੜੀ ਜੇ, ਸਭ ਤੋਂ ਪਹਿਲਾਂ ਇਹਨਾਂ ਦੀਆਂ ਜੁੱਤੀਆਂ ਪੈਣਗੀਆਂ, ਸਭ ਤੋਂ ਪਹਿਲਾਂ ਅੱਕੇ ਪਏ ਲੋਕ ਤੁਹਾਡੇ ਤੋਂ। ਕੀ ਯਾਰ ਤੁਸੀਂ ਲੋਕਾਂ ਨੂੰ ਬੇਵਕੂਫ ਬਣਾਉਣ ਲੱਗੇ ਹੋ, ਨਾ ਬੋਲਣ ਦੀ ਅਕਲ। ਅੱਛਾ, ਮੈਂ ਨਾ ਇੱਕ ਹੋਰ ਦੇਖਿਆ, ਜਦੋਂ ਇਹਨੇ ਸਾਹ ਲੈਣਾ ਹੁੰਦਾ ਨਾ ਗੱਲ ਕਰਕੇ, ਤੇ ਕੋਲੇ ਕੋਈ ਜੋਕਰ ਜਿਹਾ ਬੈਠਾ, ਉਹ ਬੋਲੇ ਸੋ ਨਿਹਾਲ ਜੈਕਾਰਾ ਛੱਡ ਦੂ ਉੱਥੇ। ਬਸ ਆਹ ਇਹਨਾਂ ਦੀ ਕਰਤੂਤ ਹੈ। ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਵੀ ਇਹਨਾਂ ਦੇ ਜੁੱਤੀਆਂ ਇੰਨੀਆਂ ਕੁ ਮਾਰੋ, ਜਿਵੇਂ ਗਦਾਫੀ ਨਾਲ ਹੋਈ ਸੀ ਨਾ, ਮੁਆਮਰ ਗਦਾਫੀ ਨਾਲ ਲੀਬੀਆ ਦੇ ਵਿੱਚ, ਇਦਾਂ ਹੋਣੀ ਇਹਨਾਂ ਨਾਲ। ਲੋਕ ਸੜਕਾਂ ਤੇ ਨਾ ਭਜਾ ਭਜਾ ਕੁੱਟਣਗੇ। ਸਰਕਾਰ ਦੀ ਗੱਲ ਤਾਂ ਬਹੁਤ ਦੂਰ ਦੀ ਰਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।